ਅੱਜ ਆਪਾਂ ਦੂਜੀ ਜਮਾਤ ਦੇ ਪੰਜਾਬੀ ਵਿਸ਼ੇ ਦੀ ਵਰਕਸ਼ੀਟ ਨੰਬਰ 4 ਨੂੰ ਹੱਲ ਕਰਾਂਗੇ। ਪਹਿਲਾ ਪ੍ਰਸ਼ਨ, ਗਰਾਊਂਡ ਵਿੱਚ ਕਿੰਨੇ ਪੁਤਲੇ ਖੜ੍ਹੇ ਸਨ? 1 5, 2 3, 3 2, 4 6। ਜਿਸ ਦਾ ਸਹੀ ਉੱਤਰ ਹੈ ਆਪਸ਼ਨ 2 3। ਪ੍ਰਸ਼ਨ ਨੰਬਰ 2, ਪੁਤਲੇ ਕਿਸ ਚੀਜ਼ ਦੇ ਬਣੇ ਹੋਏ ਸਨ? 1 ਕਾਗਜ਼, ਕੱਪੜੇ, ਬਾਂਸ, 2 ਕੱਪੜੇ ਧਾਗਾ, 3 ਲੱਕੜ ਤੇ ਬਾਂਸ, 4 ਕਾਗਜ਼ ਤੇ ਲੱਕੜ। ਜਿਸ ਦਾ ਸਹੀ ਉੱਤਰ ਹੈ 1 ਕਾਗਜ਼, ਕੱਪੜੇ, ਬਾਂਸ। ਪ੍ਰਸ਼ਨ ਨੰਬਰ 3, ਪੁਤਲਿਆਂ ਵਿੱਚ ਕੀ ਭਰਿਆ ਹੋਇਆ ਸੀ? 1 ਮਠਿਆਈ, 2 ਪਟਾਕੇ, 3 ਕੱਪੜਾ, 4 ਤੂੜੀ। ਜਿਸ ਦਾ ਸਹੀ ਉੱਤਰ ਹੈ 2 ਪਟਾਕੇ। ਪ੍ਰਸ਼ਨ ਨੰਬਰ 4, ਸਬਜ਼ੀ ਖਾਣ ਨਾਲ ਕੀ ਬਣੇਗਾ? 1 ਕਿਸਮਤ, 2 ਸਿਹਤ, 3 ਕੜਾਹ, 4 ਸਰੀਰ। ਜਿਸ ਦਾ ਸਹੀ ਉੱਤਰ ਹੈ 2 ਸਿਹਤ। ਪ੍ਰਸ਼ਨ ਨੰਬਰ 5, ਸਬਜ਼ੀ ਵਾਲਾ ਕਿਸ ਤਰ੍ਹਾਂ ਦੀਆਂ ਸਬਜ਼ੀਆਂ ਲੈ ਕੇ ਆਇਆ? 1 ਪੀਲੀਆਂ, 2 ਚਿੱਟੀਆਂ, 3 ਹਰੀਆਂ, 4 ਨੀਲੀਆਂ। ਜਿਸ ਦਾ ਸਹੀ ਉੱਤਰ ਹੈ 3 ਹਰੀਆਂ। ਪ੍ਰਸ਼ਨ ਨੰਬਰ 6, ਸਬਜ਼ੀਆਂ ਦਾ ਮੁੱਲ ਕਿੰਨਾ ਹੈ? 1 ਘੱਟ, 2 ਵੱਧ, 3 ਬਹੁਤਾ, 4 ਥੋੜ੍ਹਾ। ਜਿਸ ਦਾ ਸਹੀ ਉੱਤਰ ਹੈ 1 ਘੱਟ। ਪ੍ਰਸ਼ਨ ਨੰਬਰ 7, ਸਾਫ਼ ਰਹੇਗਾ ਪੌਣ ਤੇ 1 ਬਾਣੀ, 2 ਢਾਣੀ, 3 ਪਾਣੀ, 4 ਹਾਣੀ। ਜਿਸ ਦਾ ਸਹੀ ਉੱਤਰ ਹੈ 3 ਪਾਣੀ। ਪ੍ਰਸ਼ਨ ਨੰਬਰ 8, ਕੋਟਲਾ ਛਪਾਕੀ ਸਾਡੀ ਡੈਸ਼ ਖੇਡ ਹੈ। 1 ਆਪਣੀ ਖੇਡ, 2 ਸਾਂਝੀ ਖੇਡ, 3 ਸਾਰਿਆਂ ਦੀ ਖੇਡ, 4 ਲੋਕ ਖੇਡ। ਜਿਸ ਦਾ ਸਹੀ ਉੱਤਰ ਹੈ 4 ਲੋਕ ਖੇਡ। ਪ੍ਰਸ਼ਨ ਨੰਬਰ 9, ਕੁੱਕੜੀਆਂ ਕਿਹੋ ਜਿਹੀ ਆਵਾਜ਼ ਕਰਦੀਆਂ ਹਨ? 1 ਬੁੜਬੁੜ, 2 ਕੁੜਕੁੜ, 3 ਤੁੜ-ਤੁੜ, 4 ਘੁੜ-ਘੁੜ। ਜਿਸ ਦਾ ਸਹੀ ਉੱਤਰ ਹੈ 2 ਕੁੜਕੁੜ। ਪ੍ਰਸ਼ਨ ਨੰਬਰ 10, ਬਾਹਰ ਤੇਜ਼ ਡੈਸ਼ ਚੱਲ ਰਹੀ ਸੀ। 1 ਰੇਲ ਗੱਡੀ, 2 ਹਵਾ, 3 ਕਾਰ, 4 ਚੱਕੀ। ਜਿਸ ਦਾ ਸਹੀ ਉੱਤਰ ਹੈ 2 ਹਵਾ। ਪ੍ਰਸ਼ਨ ਨੰਬਰ 11, ਮਾਂ ਸ਼ਬਦ ਜਿਉਂ ਡਾਢਾ ਡੈਸ਼। 1 ਉੱਚਾ, 2 ਸੁੱਚਾ, 3 ਕੱਚਾ, 4 ਪੱਕਾ। ਜਿਸ ਦਾ ਸਹੀ ਉੱਤਰ ਹੈ 2 ਸੁੱਚਾ। ਪ੍ਰਸ਼ਨ ਨੰਬਰ 12, ਮੁਰਗੀ ਦੇ ਬੱਚਿਆਂ ਨੂੰ ਕੀ ਕਹਿੰਦੇ ਹਨ? 1 ਵੱਛੇ ਵੱਛੀਆਂ, 2 ਕੱਟੇ ਕੱਟੀਆਂ, 3 ਚੂਚੇ, 4 ਮੇਮਣੇ। ਜਿਸ ਦਾ ਸਹੀ ਉੱਤਰ ਹੈ 3 ਚੂਚੇ। ਪ੍ਰਸ਼ਨ ਨੰਬਰ 13, ਦੁਸਹਿਰੇ ਵਾਲੇ ਦਿਨ ਨੂੰ ਹੋਰ ਕੀ ਆਖਦੇ ਹਨ? ਦੁਸਹਿਰੇ ਵਾਲੇ ਦਿਨ ਨੂੰ ਵਿਜੇਦਸ਼ਮੀ ਵੀ ਆਖਦੇ ਹਨ। ਪ੍ਰਸ਼ਨ ਨੰਬਰ 14, ਸਬਜ਼ੀ ਵਾਲੇ ਕੋਲ ਕਿਹੜੀਆਂ-ਕਿਹੜੀਆਂ ਸਬਜ਼ੀਆਂ ਸਨ? ਸਬਜ਼ੀ ਵਾਲੇ ਕੋਲ ਕੱਦੂ, ਪੇਠਾ, ਘੀਆ, ਤੋਰੀ, ਗਾਜਰ, ਮਟਰ, ਟਮਾਟਰ, ਕਰੇਲਾ, ਭਿੰਡੀ, ਤੋਰੀ, ਆਲੂ, ਗੋਭੀ ਆਦਿ ਸਬਜ਼ੀਆਂ ਸਨ।
ਪ੍ਰਸ਼ਨ ਨੰਬਰ 15, ਰਾਵਣ ਉੱਤੇ ਕਿਸ ਨੇ ਜਿੱਤ ਪ੍ਰਾਪਤ ਕੀਤੀ ਸੀ? ਸ਼੍ਰੀ ਰਾਮਚੰਦਰ ਜੀ ਨੇ ਰਾਵਣ ਉੱਤੇ ਜਿੱਤ ਪ੍ਰਾਪਤ ਕੀਤੀ ਸੀ। ਪ੍ਰਸ਼ਨ ਨੰਬਰ 16, ਸਾਨੂੰ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ? ਸਾਨੂੰ ਬਰਗਰ, ਪੀਜ਼ਾ, ਨੂਡਲਸ ਆਦਿ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਪ੍ਰਸ਼ਨ ਨੰਬਰ 17, ਪਟਾਕਿਆਂ ਵਿੱਚੋਂ ਕਿਸ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਸਨ? ਪਟਾਕਿਆਂ ਵਿੱਚੋਂ ਠਾਹ ਠਾਹ ਦੀਆਂ ਆਵਾਜ਼ਾਂ ਆਉਂਦੀਆਂ ਸਨ। ਪ੍ਰਸ਼ਨ ਨੰਬਰ 18, ਆਪਣੀਆਂ ਮਨਪਸੰਦ ਸਬਜ਼ੀਆਂ ਬਾਰੇ ਚਾਰ ਸਤਰਾਂ ਲਿਖੋ। 1, ਭਿੰਡੀ ਮੇਰੀ ਮਨਪਸੰਦ ਸਬਜ਼ੀ ਹੈ। 2, ਗਰਮੀ ਵਿੱਚ ਅਸੀਂ ਟਮਾਟਰ ਅਤੇ ਖੀਰੇ ਦਾ ਸਲਾਦ ਬਣਾ ਕੇ ਖਾਂਦੇ ਹਾਂ। 3, ਸਰਦੀ ਦੀ ਰੁੱਤ ਵਿੱਚ ਅਸੀਂ ਸਰ੍ਹੋਂ ਦਾ ਸਾਗ ਬਣਾ ਕੇ ਖਾਂਦੇ ਹਾਂ। 4, ਗਾਜਰ ਅਤੇ ਗੋਭੀ ਦਾ ਅਚਾਰ ਬਹੁਤ ਸਵਾਦ ਹੁੰਦਾ ਹੈ। ਪ੍ਰਸ਼ਨ ਨੰਬਰ 19, ਹੇਠ ਲਿਖੇ ਸ਼ਬਦਾਂ ਦੇ ਜੋੜੇ ਬਣਾਓ। ਪੁਤਲਾ ਰਾਵਣ, ਚੰਗੀ ਸਿਹਤ ਸਬਜ਼ੀਆਂ, ਬਿਮਾਰੀ ਬਰਗਰ ਪੀਜ਼ਾ, ਪਟਾਕੇ ਠਾਹ ਠਾਹ। ਪ੍ਰਸ਼ਨ ਨੰਬਰ 20, ਉਪਰੋਕਤ ਤਸਵੀਰ ਬਾਰੇ ਚਾਰ ਸਤਰਾਂ ਲਿਖੋ। 1, ਦੁਸ਼ਹਿਰੇ ਦਾ ਮੇਲਾ ਲੱਗਿਆ ਹੋਇਆ ਹੈ। 2, ਮੇਲੇ ਵਿੱਚ ਕੁੰਭਕਰਨ, ਰਾਵਣ ਅਤੇ ਮੇਘਨਾਥ ਦੇ ਪੁਤਲੇ ਲੱਗੇ ਹੋਏ ਹਨ। 3, ਪੁਤਲੇ ਕਾਗਜ਼, ਕੱਪੜੇ ਅਤੇ ਬਾਂਸ ਦੇ ਬਣੇ ਹੋਏ ਹਨ। 4, ਮੇਲੇ ਵਿੱਚ ਬਹੁਤ ਰੌਣਕ ਹੈ।
Thank you for watching. Video को लाइक करें, चैनल को सब्सक्राइब करें।